ਪਾਤਸ਼ਾਹ ਪੂਰੇ ਜਾਹੋ ਜਲਾਲ ਦੇ ਨਾਲ, ਜਿੱਥੋਂ ਸ਼ਬਦ ਬਣਿਆ ਜਲੂਸ। ਇਸੇ ਕਰਕੇ ਆਪ ਜੀ ਪਤਾ ਹੁਣ ਤਾਂ ਬੜੀ ਕਿਰਪਾ ਮਹਾਰਾਜ ਦੀ ਹੋ ਗਈ, ਗੁਰਪੁਰਬ ਵਾਲੇ ਦਿਨ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਵਿੱਚ ਜਾਣਕਾਰੀ ਦਿੱਤੀ ਜਾਂਦੀ। ਆਪ ਨੂੰ ਪਤਾ ਹੋਣਾ ਦਰਬਾਰ ਸਾਹਿਬ ਵਿੱਚ ਕੋਈ ਬੰਦਾ ਵੀ ਵਾਰਤਕ
ਸ਼ਬਦ ਨਹੀਂ ਬੋਲ ਸਕਦਾ, ਨਾ ਸਿੰਘ ਸਾਹਿਬ ਨਾ ਕੋਈ ਕੀਰਤਨੀਆ ਕਦੀ ਬੋਲਦਾ ਦੇਖਿਆ?
ਇੱਥੋਂ ਤੱਕ ਕਿ ਦਰਬਾਰ ਸਾਹਿਬ ਵਿੱਚ ਲਗਾਤਾਰ ਤੁਸੀਂ ਵਾਹਿਗੁਰੂ ਵਾਹਿਗੁਰੂ ਨਹੀਂ ਜਪ ਸਕਦੇ। ਦਰਬਾਰ ਸਾਹਿਬ ਦੇ ਅੰਦਰ ਰਹਿਣੀ ਰਹੇ ਸੋਈ ਸਿੱਖ ਮੇਰਾ ਕਦੀ ਨਹੀਂ ਪੜਿਆ ਜਾਂਦਾ। ਦਰਬਾਰ ਸਾਹਿਬ ਵਿੱਚ ਖਾਲਸਾ ਮੇਰੋ ਰੂਪ ਹੈ ਖਾਸ ਨਹੀਂ ਪੜਿਆ ਜਾਂਦਾ। ਦਰਬਾਰ ਸਾਹਿਬ ਵਿੱਚ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ, ਉਹਦੀ ਕੋਈ ਮਰਿਆਦਾ ਹੈ। ਦਰਬਾਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ,
ਭਾਈ ਗੁਰਦਾਸ ਸਾਹਿਬ ਦੀ ਬਾਣੀ, ਭਾਈ ਨੰਦ ਲਾਲ ਜੀ ਦੀ ਬਾਣੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦਾ ਕੀਰਤਨ ਹੁੰਦਾ ਹੈ।
ਜੋ ਹੁਣ ਮਨ ਚ ਆਵੇਗਾ ਖਾਲਸਾ ਮੇਰਾ ਰੂਪ ਖਾਸ ਕਿੱਥੋਂ ਆ ਗਿਆ? ਅਸੀਂ ਕਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਸਮ ਨਹੀਂ, ਇਹ ਸਰਬਲੋਹ ਗ੍ਰੰਥ ਵਿੱਚੋਂ ਹੈ। ਰਹਿਣੀ ਰਹਿ ਸੋਈ ਸਿੱਖ ਮੇਰਾ, ਇਹ ਰਹਿਤਨਾਮਿਆਂ ਵਿੱਚੋਂ ਹੈ। ਹੁਣ ਕਈਆਂ ਨੂੰ ਹੋ ਸਕਦਾ ਬਾਹਰ ਸਾਰੇ ਗਾਉਂਦੇ ਆ ਜੀ, ਸਾਰੇ ਸ਼ਬਦ ਵਰਤਦੇ ਆ ਜੀ। ਜਿਹੜੀ ਮਰਿਆਦਾ ਹੁੰਦੀ ਉਹਦਾ ਕੋਈ ਮਤਲਬ ਹੁੰਦਾ ਹੈ। ਅਸੀਂ ਹੁਣ ਕਈ ਵਾਰੀ ਮਰਿਆਦਾ ਤੋਂ ਕੰਨੀ ਕਰਦਾਨੇ, ਅੰਮ੍ਰਿਤ ਛਕਣ ਦੀ ਕੀ ਲੋੜ, ਕੇਸ ਰੱਖਣ ਦੀ ਕੀ ਲੋੜ। ਅੱਜ ਕੱਲ੍ਹ ਸਾਰੇ ਕਹਿ ਰਹੇ ਆ ਵੀ ਜੇ ਇਹ ਪਾਬੰਦੀਆਂ ਨਾ ਹੁੰਦੀਆਂ ਸਾਰੀ ਦੁਨੀਆ ਸਿੱਖ ਹੁੰਦੀ। ਯਾਦ ਰੱਖਿਓ, ਸਿੱਖੀ ਗਿਣਤੀ ਵਧਾਉਣ ਵਾਸਤੇ ਨਹੀਂ, ਸਿੱਖੀ ਜੀਵਨ ਕਮਾਉਣ ਵਾਸਤੇ ਹੈ। ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ, ਗਿਣਤੀ ਤਾਂ ਇੱਥੇ ਬੜੀ ਸੀ ਜੀ। ਗਿਣਤੀ ਵੇਖ ਕੇ ਮਤ ਕਹੋ ਕਿ ਬੰਦਾ ਬਹੁਤ ਚੜਿਆ ਹੋਇਆ। ਅੱਜ ਸਾਡੀ ਪ੍ਰੋਬਲਮ ਇਹ ਵੇ, ਅਸੀਂ ਰੂਹਾਨੀਅਤ ਨੂੰ ਤੇ ਰਾਜਨੀਤੀ ਨੂੰ ਇੱਕ ਤਰ੍ਹਾਂ ਜੋੜ ਦਿੱਤਾ। ਜੇ ਰਾਜਨੀਤਿਕ ਬੰਦੇ ਪਿੱਛੇ ਲੋਕ ਬਹੁਤ ਜ਼ਿਆਦਾ ਹੋਣ ਤੇ ਲੋਕੀ ਪਾਸਾ ਪਲਟ ਜਾਂਦੇ ਵੀ ਇੱਧਰ ਰਲ ਜਾਓ। ਤੇ ਅਸੀਂ ਵੀ ਕਹਿੰਦੇ ਹਾਂ ਜਿਹੜਾ ਪ੍ਰਚਾਰਕ ਕੀਰਤਨੀਆਂ ਜਾਂ ਬਾਬਾ ਜਿਹਦੇ ਪਿੱਛੇ ਬੜੀ ਦੁਨੀਆ, ਇਹ ਬੜਾ ਪਹੁੰਚਿਆ ਹੋਇਆ। ਸਭ ਤੋਂ ਵੱਡਾ ਝੂਠ ਹੈ ਕਿ ਭੀੜ ਨੂੰ ਦੇਖ ਕੇ ਸਪਿਰਚੁਅਲ ਜੀਵਨ ਦੀ ਵਿਆਖਿਆ ਕਰਨੀ ਵੀ ਬੜਾ ਪਹੁੰਚਿਆ ਹੈ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੁੰਦਾ ਜੀ ਮਹਾਰਾਜ ਜੀ ਦਾ, ਲੋਕਾਂ ਦਾ ਪਿੱਛੇ ਚੱਲ ਪੈਣਾ, ਹਜ਼ਾਰਾਂ ਲੋਕਾਂ ਨੇ ਸੁਣ ਲੈਣਾ। ਮੈਂ ਫਿਰ ਬੇਨਤੀ ਕਰਾਂਗਾ, ਇਸ ਨੂੰ ਰੂਹਾਨੀਅਤ ਦਾ ਆਖਰੀ ਸੱਚ ਨਾ ਮੰਨੀਏ। ਇੱਕ ਪੌੜੀ ਪੜੋ, ਜੇ ਜੁਗ ਚਾਰੇ ਹੁਣ ਇਹ ਚ ਗਿਣਤੀ ਕਰੀ ਜਾਓ ਕਿੰਨੀ ਦੁਨੀਆ ਨਾਲ ਤੁਰਦੀ। ਬੜੇ ਸੌਖੇ ਆਰਜਾ ਦਾ ਅਰਥ ਉਮਰ। ਜੇ ਲਫ਼ਜ਼ ਅਸੰਭਵ ਹੁੰਦਾ ਹੈ, ਜੇ ਕਦੀ ਛੇਤੀ ਪੂਰਾ ਨਹੀਂ ਹੋਇਆ ਜੀ, ਯਾਦ ਰੱਖਿਓ ਕਿਆ ਕਮਾਲ ਸ਼ਬਦ ਨੇ। ਜੇ ਸ਼ਬਦ ਕਦੀ ਨਾਮੁਮਕਿਨ ਹੀ ਹੈ, ਜੇ ਬਹੁਤ ਘੱਟ। ਹੁਣ ਜਿਵੇਂ ਅਸੀਂ ਸ਼ਬਦ ਵਰਤਨੇ ਨਾ ਜੀ, ਤਿੰਨ ਚਾਰ ਸ਼ਬਦ ਬੜੇ ਧਿਆਨ ਨਾਲ ਸੁਣਿਓ, ਅਗਰ, ਮਗਰ, ਲੇਕਿਨ ਤੇ ਪਰ, ਇਹ ਵੀ ਸ਼ਬਦ ਵਰਤਨੇ। ਤੁਸੀਂ ਕਿਸੇ ਬੰਦੇ ਦੀ ਗੱਲ ਕਰੀ ਜਾਓ, ਤਾਂ ਆਪਣੇ ਕਿਸੇ ਕਿਸੇ ਦੀ ਕਰੀ ਜਾਓ ਵੀ ਆਹ ਬੰਦਾ ਬੜਾ ਚੰਗਾ ਹੈ, ਬੜਾ ਚੰਗਾ ਹੈ। ਉਹ ਬੰਦਾ ਸੁਣ ਕੇ ਸਾਰੀਆਂ ਗੱਲਾਂ ਕਰਕੇ ਕਹਿੰਦਾ ਹੈ ਬੜਾ ਚੰਗਾ, ਪਰ ਜਦੋਂ ਬੰਦਾ ਪਰ ਕਹਿਣਾ ਸ਼ੁਰੂ ਕਰ ਦੋ, ਸਮਝੋ ਹੁਣ ਉਹਦੇ ਔਗਣ ਸ਼ੁਰੂ ਕਰੇਗਾ। ਅਗਰ, ਮਗਰ, ਲੇਕਿਨ ਤੇ ਪਰ, ਢਾਡੀ ਸੋਹਣ ਸਿੰਘ ਸੀਤਲ ਕਹਿੰਦੇ ਹੁੰਦੇ ਸਨ, ਇਹ ਚਾਰ ਸ਼ਬਦ ਬੜੇ ਖਤਰਨਾਕ ਨੇ, ਅਗਰ, ਮਗਰ, ਪਰ ਤੇ ਲੇਕਿਨ। ਹੁਣ ਜੇ ਸ਼ਬਦ ਜਿਹੜਾ ਹੈ ਤੇ ਇਹ ਅਸੰਭਵ ਜਿਹਾ ਲੱਗਦਾ ਹੈ ਜੀ, ਇਹ ਬੜਾ ਮੁਸ਼ਕਲ ਜਿਹਾ ਲੱਗਦਾ ਹੈ। ਮੈਂ ਫਿਰ ਆਪ ਜੀ ਨੂੰ ਸੰਖੇਪ ਜਿਹੀ ਬੇਨਤੀ ਕਰਾਂਗਾ ਵੀ ਮੰਨ ਲਓ ਕਿਸੇ ਬੰਦੇ ਦੀ ਉਮਰ 40 ਯੁੱਗ ਹੋ ਜਾਏ, 40 ਯੁੱਗ, 7 ਯੁੱਗ, 4 ਯੁੱਗ ਨੇ ਨਾ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ। ਉਂਝ ਵੈਸੇ ਬੰਦਾ ਤਿੰਨ ਚੀਜ਼ਾਂ ਚਾਹੁੰਦਾ ਜੇ, ਇੱਕ ਲੰਮਾ ਸਮਾਂ ਜੀ ਲਾਂ, ਦੂਜਾ ਮਸ਼ਹੂਰੀ ਮੇਰੀ ਬਹੁਤ ਹੋਵੇ, ਕਿਉਂਕਿ ਜਦੋਂ ਬੰਦੇ ਕੋਲ ਦੌਲਤ ਆਉਂਦੀ ਫਿਰ ਪਚਦੀ ਨਹੀਂ, ਫਿਰ ਜਿੰਨੀ ਦੇਰ ਤੱਕ ਮਸ਼ਹੂਰੀ ਨਾ ਹੋਵੇ ਪੈਸੇ ਨੂੰ ਫੂਕਣਾ ਜੀ, ਇਹ ਫਿਰ ਲੋਕ ਇਹ ਕਹਿੰਦੇ ਆ। ਤੀਜੀ ਗੱਲ ਕਿ ਮੇਰਾ ਵਿਰੋਧੀ ਕੋਈ ਨਾ ਹੋਵੇ, ਕੋਈ ਮੇਰੇ ਵਿਰੁੱਧ ਨਾ ਬੋਲੇ। ਮੰਨ ਲਓ ਜੀ, ਮਹਾਰਾਜ ਦੇ ਸ਼ਬਦ ਸੁਣੋ, ਮੰਨ ਲਓ ਬੰਦੇ ਦੀ ਉਮਰ 40 ਯੁੱਗ ਹੋ ਗਈ, ਕੋਈ ਆਪੋਜੀਸ਼ਨ ਨਹੀਂ, ਸਾਰੀ ਧਰਤੀ ਤੇ ਉਹਦਾ ਡੰਕਾ ਵੱਜਦਾ ਹੈ। ਜੇ ਸਾਨੂੰ ਕੋਈ ਪੁੱਛੇ ਅਸੀਂ ਦੁਨੀਆਦਾਰ ਕਹਾਂਗੇ ਵਾਹ ਵਾਹ ਬੰਦਾ ਪਹੁੰਚਿਆ। ਹਜ਼ੂਰ ਕਹਿੰਦੇ ਜਿਸ ਬੰਦੇ ਕੋਲ ਉਮਰ ਹੈ, ਸ਼ੋਹਰਤ ਹੈ, ਲੋਕ ਨੇ, ਜੇ ਉਹਨੇ ਕਦੀ ਕਰਤਾਰ ਨੂੰ ਚੇਤੇ ਨਹੀਂ ਕੀਤਾ, ਰੱਬ ਦੇ ਘਰ ਵਿੱਚ ਇੱਕ ਗੰਦਗੀ ਦਾ ਕੀੜਾ ਹੈ। ਬਸ ਇੰਨਾ ਹੀ ਫਰਕ ਹੈ ਸਾਡੀ ਸੋਚ ਤੇ ਬਾਬਾ ਜੀ ਦੀ ਗੁਰਮਤਿ 'ਚ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ, ਦਸੂਣੀ ਦਰ ਤੇ 10 ਨਾਲ ਗੁਣਾ ਕਰ ਦਿਓ, ਹੋਰ ਦਸੂਣੀ ਖੋਏ ਨਵਾਂ ਖੰਡਾਂ ਵਿੱਚ ਸਾਰੀ ਧਰਤੀ ਤੇ ਜਾਣੀਆਂ ਉਹਦੀ ਪਹਿਚਾਣ ਹੋਵੇ, ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੇ, ਹਰ ਬੰਦਾ ਉਹਦੇ ਪਿੱਛੇ ਤੁਰੇ, ਨਾਲ ਚੱਲੇ ਸਭ ਕੋਈ ਚੰਗਾ, ਕੋਈ ਵੀ ਮਾੜਾ ਨਾ ਕਹੇ, ਚੰਗਾ ਨਾਂ ਰਖਾਏ ਕਹੇ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ ਫਿਰ ਕੀ ਹੋਵੇਗਾ ਜੀ। ਕੀਟਾਂ ਅੰਦਰ ਕੀਟ ਕਰ ਦੋਸ਼ੀ ਵਾਹਿਗੁਰੂ। ਏਡਾ ਵੱਡਾ ਬੰਦਾ ਕਰਤਾਰ ਦੀ ਦਰਗਾਹ 'ਚ ਕੀੜਿਆਂ ਚੋਂ ਨਿੱਕਾ ਕਿਰਮ ਜਿਹੜਾ ਅੱਖਾਂ ਨਾਲ ਦਿਸਦਾ ਵੀ ਨਹੀਂ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਉਹਦੇ ਸਿਰ ਤੇ ਦੋਸ਼ ਲੱਗ ਜਾਂਦਾ ਹੈ, ਕਿਉਂਕਿ ਤੇਰੇ ਉੱਤੇ ਕਰਤਾਰ ਦੀ ਨਜ਼ਰ ਨਹੀਂ ਕੋਈ। ਮੈਂ ਥੋੜ੍ਹੀ ਜਿਹੀ ਬੇਨਤੀ ਆਪ ਜੀ ਨੂੰ ਇਸ ਕਰਕੇ ਕੀਤੀ, ਜਲੂਸ ਦਾ ਅਰਥ ਹੁੰਦਾ ਹੈ ਕਿ ਜਦੋਂ ਪਾਤਸ਼ਾਹ ਪੂਰੇ ਜਾਹੋ ਜਲਾਲ ਦੇ ਨਾਲ ਉਹਦੀ ਅਸਵਾਰੀ ਨਿਕਲਦੀ ਹੈ। ਬੇਟੇ ਮੈਂ ਜਿਹੜੀ ਕਥਾ ਕਰਨਾ ਉਧਰ ਧਿਆਨ ਦੇ ਥੋੜ੍ਹਾ ਜਿਹਾ, ਕਿ ਜਦੋਂ ਅਸੀਂ ਉਹ ਜਲੂਸ ਜਿਹੜਾ ਹੈ, ਜਦੋਂ ਪਾਤਸ਼ਾਹ ਪੂਰੇ ਜਾਹੋ ਜਲਾਲ ਦੇ ਨਾਲ, ਤੁਸੀਂ ਦੇਖੋ ਸਾਡੇ ਸਤਿਗੁਰੂ ਜੀ ਜਦੋਂ ਜਲੂਸ ਨਿਕਲਦਾ ਨਾ ਜੀ, ਸਭ ਤੋਂ ਪਹਿਲਾਂ ਨਗਾਰਾ ਅੱਗੇ ਵੱਜਦਾ ਹੁੰਦਾ। ਉਸ ਤੋਂ ਅੱਗੇ ਸਾਨੂੰ ਪੰਜ ਨਿਸ਼ਾਨਚੀ ਮਿਲਦੇ ਆ, ਪੰਜ ਨਿਸ਼ਾਨ ਨੇ, ਫਿਰ ਪੰਜ ਪਿਆਰੇ ਨੇ ਸੰਗਤ ਜੀ, ਉਸ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਦੀ ਅਸਵਾਰੀ ਆਉਂਦੀ ਹੈ। ਉਂਝ ਸਾਡੇ ਭਾਰਤ ਵਿੱਚ ਥੋੜ੍ਹਾ ਜਿਹਾ ਟ੍ਰੈਂਡ ਵੱਖਰਾ ਹੈ। ਇੱਥੇ ਪਹਿਲਾਂ ਮੈਨੂੰ ਬਖਸ਼ ਦਿਆ ਤੁਸੀਂ ਪ੍ਰਬੰਧਕ ਵੀਰ ਬੈਠੇ ਹੋ, ਪਹਿਲਾਂ ਜਿਹਨਾਂ ਫੁੱਲ ਲਾਏ ਹੁੰਦੇ ਨੇ ਉਹ ਅੱਗੇ ਤੁਰਦੇ ਹੁੰਦੇ ਆ ਲੀਡਰ। ਨਗਰ ਕੀਰਤਨ 'ਚ ਪਹਿਲਾਂ ਫੁੱਲਾਂ ਵਾਲੀਆਂ ਸਰਕਾਰਾਂ ਜਾਂਦੀਆਂ ਨੇ, ਇਸ ਲਈ ਹੈ ਨਾ ਜੀ। ਉਸ ਤੋਂ ਬਾਅਦ ਫਿਰ ਅੱਗੇ ਆਪਣੇ ਹੋਰ ਤੁਰੇ ਜਾਂਦੇ ਆ ਤੇ ਗੁਰੂ ਗ੍ਰੰਥ ਸਾਹਿਬ ਸਭ ਤੋਂ ਪਿੱਛੇ। ਕਹਿ ਦਿੰਦੇ ਆ, ਸਾਰੇ ਲਿਖਣਗੇ ਕਿ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਚੱਲੇਗਾ। ਪਰ ਯਾਦ ਰੱਖਿਓ, ਅਗਵਾਈ ਤਾਂ ਕੋਈ ਹੋਰ ਕਰ ਰਿਹਾ ਹੁੰਦਾ ਅੱਗੇ ਚੱਲ ਕੇ। ਪਰ ਬਾਹਰ ਤੁਸੀਂ ਅਮਰੀਕਾ ਕੈਨੇਡਾ ਜਾਓ, ਉੱਥੇ ਬਿਲਕੁਲ ਰੀਤ ਨਹੀਂ। ਉੱਥੇ ਸਭ ਤੋਂ ਪਹਿਲਾਂ ਨਗਾਰਾ ਹੈ, ਫਿਰ ਸਟੇਟ ਦਾ, ਫੈਡਰਲ ਦਾ ਤੇ ਇੱਕ ਸਿੱਖੀ ਦਾ, ਤਿੰਨ ਨਿਸ਼ਾਨ ਲੈ ਕੇ ਤੁਰਨੇ ਪੈਂਦੇ ਨੇ ਜੀ ਉੱਥੇ, ਫੈਡਰਲ ਦਾ, ਸਟੇਟ ਦਾ, ਉਸ ਤੋਂ ਬਾਅਦ ਪੰਜ ਨਿਸ਼ਾਨਚੀ ਨੇ, ਨਿਸ਼ਾਨਚੀਦਾਰ ਸਮਝ ਗਏ ਜਿਨ੍ਹਾਂ ਕੋਲ ਨਿਸ਼ਾਨ ਸਾਹਿਬ ਨੇ, ਫਿਰ ਪੰਜ ਪਿਆਰੇ ਨੇ, ਪੰਜਾਂ ਪਿਆਰਿਆਂ ਤੋਂ ਬਾਅਦ ਸਤਿਗੁਰਾਂ ਦੀ ਸਵਾਰੀ ਹੈ, ਉਦੋਂ ਬਾਅਦ ਸਾਰੀ ਸੰਗਤ ਚੱਲਦੀ ਹੈ, ਉਸ ਤੋਂ ਅੱਗੇ ਕੋਈ ਚੱਲ ਨਹੀਂ ਸਕਦਾ। ਮੈਂ ਖੈਰ ਥੋੜ੍ਹਾ ਜਿਹਾ ਵਿਸ਼ੇ ਚੋਂ ਨਿਕਲਿਆ ਜ਼ਰੂਰ ਖਾਂ, ਜਦੋਂ ਪੂਰੇ ਜਾਓ ਜਲਾਲ ਨਾਲ, ਤਾਂ ਹੀ ਮੈਂ ਕਿਹਾ ਕਿ ਦਰਬਾਰ ਸਾਹਿਬ ਵਿੱਚ ਸੂਚਨਾ ਅਰਦਾਸ ਵੀ ਦਿੱਤੀ ਜਾਂਦੀ ਹੈ ਕਿ ਸੰਗਤ ਜੀ ਅੱਜ 8 ਵਜੇ ਤੋਂ ਲੈ ਕੇ 12 ਵਜੇ ਤੱਕ ਜਲੌ ਸਜਣਗੇ, ਤੁਸੀਂ ਅਰਦਾਸ, ਕਿਉਂਕਿ ਉੱਥੇ ਬੋਲ ਨਹੀਂ ਕੋਈ ਸਕਦਾ, ਉੱਥੇ ਹਰ ਗੱਲ ਤੁਹਾਨੂੰ ਸਿਰਫ ਅਰਦਾਸ ਵਿੱਚ ਹੀ ਕਹਿਣੀ ਪੈਂਦੀ ਹੈ। ਮੈਂ ਬੇਨਤੀ ਕਰਾਂ ਥੋੜ੍ਹਾ ਹੋਰ ਅੱਗੇ ਚੱਲੋ। ਸ਼ਬਦ ਹੈ ਮਰਨਾ, ਇਹ ਤਾਂ ਸ਼ਬਦ ਸੀ ਸ਼ਹੀਦ, ਪੰਜ ਅਰਥ ਅਸੀਂ ਇਸਲਾਮ ਚ ਦੇਖਿਆ, ਗੁਰਮਤਿ ਚ ਦੋ ਵਰਤਨੇ ਆ। ਪਿਆਰਿਓ, ਮੌਤ ਕਿੰਨੀ ਤਰ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ। ਇੱਕ ਤਾਂ ਅਸੀਂ ਫਿਜ਼ੀਕਲ ਡੈਥ ਕਹਿੰਦੇ ਹਾਂ ਕਿ ਜਿਹੜਾ ਬੰਦਾ ਪੈਦਾ ਹੋਇਆ ਨਾ ਮਰਨਾ। ਅੱਜ ਵੀ ਜਿੰਨਾ ਸੰਗ ਕਥਾ ਸੁਣੀ ਹੋਣੀ ਹੈ, ਸੀਸਗੰਜ ਸਾਹਿਬ ਮਹਾਰਾਜ ਜੀ ਦਾ ਅੱਜ ਸ਼ਲੋਕ ਸੀ, ਚਿੰਤਾ ਤਾਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਇਹ ਬਚਨ ਸੀ ਜੀ ਅੱਜ ਦੀ ਕਥਾ ਦਾ। ਸਤਿਗੁਰੂ ਕਹਿ ਰਹੇ ਨੇ ਕਿ ਚਿੰਤਾ ਉਸ ਚੀਜ਼ ਦੀ ਕਰ ਜਿਹੜੀ ਅਨਹੋਣੀ ਹੈ।
ਇਹਦਾ ਮਤਲਬ ਕਿ ਜਿਹੜੀ ਨਹੀਂ ਵਾਪਰਨੀ, ਫਿਰ ਸੁਣਿਓ, ਅਨਹੋਣੀ ਦਾ ਅਰਥ ਹੁੰਦਾ ਅਸੰਭਵ, ਨਾਮੁਮਕਿਨ, ਜਿਹੜੀ ਨਹੀਂ ਵਾਪਰੇਗੀ। ਚਿੰਤਾ ਉਸ ਚੀਜ਼ ਦੀ ਕਰ ਜਿਹੜੀ ਸਿਰਫ ਤੇਰੇ ਘਰ ਨਾਲ ਵਾਪਰੀ,
ਕਿਸੇ ਨਾਲ ਨਹੀਂ ਵਾਪਰੀ। ਮਹਾਰਾਜ ਕਹਿੰਦੇ ਮੌਤ ਦੀ ਚਿੰਤਾ ਕਿਉਂ ਕਰਨਾ, ਤੇਰੇ ਤੋਂ ਪਹਿਲਾਂ ਵੀ ਚਲੇ ਗਏ, ਸਾਹਮਣੇ ਵੀ ਜਾਂਦੇ ਪਏ ਨੇ, ਤੇ ਆਪਾਂ ਵੀ ਇੱਕ ਦਿਨ ਤੁਰ ਪੈਣਾ, ਚਿੰਤਾ ਕਿਸ ਚੀਜ਼ ਦੀ ਕਰਨਾ ਪਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਚੜ੍ਹਦੀ ਕਲਾ ਦੇ ਬਚਨ ਨੇ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਅਗਲਾ ਬਚਨ ਸੀ, ਜੋ ਉਪਜਿਓ, ਜਿਹੜਾ ਪੈਦਾ ਹੋਇਆ ਮਰੇਗਾ, ਜੋ ਉਪਜਿਓ ਸੋ ਬਿਨਸ ਕੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ। ਇਹ ਮੈਂ ਤਾਂ ਤੁਹਾਡੇ ਸ਼ਲੋਕ ਰਿਪੀਟ ਕਰ ਰਿਹਾ, ਇਹਦਾ ਅਰਥ ਥੋੜਾ ਜਿਹਾ ਹਟਵਾਂ ਜਿਹਾ ਕੀਤਾ ਸੀ ਮੈਂ। ਆ ਤਾਂ ਆਪਾਂ ਸਾਰਾ ਪੜਿਆ, ਜੋ ਉਪਜਿਓ, ਹਿੰਦੀ ਦੇ ਸ਼ਬਦ ਨੇ ਸਾਰੇ ਜੀ, ਗੁਰੂ ਤੇਗ ਬਹਾਦਰ ਸਾਹਿਬ ਨੇ ਬਿਲਕੁਲ ਫਾਰਸੀ ਨਹੀਂ ਜ਼ਿਆਦੀ ਵਰਤੀ। ਸਤਿਗੁਰਾਂ ਦੇ 59 ਸ਼ਬਦ ਤੇ 57 ਸ਼ਲੋਕ ਹਿੰਦੀ ਵਿੱਚ ਨੇ। ਹਾਂ, ਸਕ੍ਰਿਪਟ ਜਿਹੜਾ ਗੁਰਮੁਖੀ ਹੈ। ਮਹਾਰਾਜ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ, ਅੱਗੇ ਜੀ ਪਰੋ, ਕਈ ਅਰਥ ਪਰੋ ਦਾ ਕੀਤਾ ਪੈਂਦਾ ਹੈ, ਨਾਸ਼ ਹੋ ਜਾਣਾ। ਪਰ ਅੱਜ ਮੈਂ ਬੇਨਤੀ ਕੀਤੀ ਜੀ, ਪੁਰਾਣੇ ਕੋਸ਼ਾਂ ਵਿੱਚ ਪਰੋ ਦਾ ਅਰਥ ਨਾਸ਼ ਹੋਣਾ ਨਹੀਂ, ਬਿਨਸ ਹੈ ਇਹ ਤਾਂ ਨਾਸ਼ ਹੋਣਾ ਪਹਿਲਾ ਅਰਥ ਆ ਗਿਆ ਕਿ ਜੋ ਉਪਜਿਓ ਸੋ ਬਿਨਸ ਕੈ, ਪਰੋ ਆਜ ਕੈ ਕਾਲ, ਕਿ ਅੱਜ ਜਾਂ।